ਤਾਂ ਇਦਾਂ ਬਈ ਜੀ, ਜਿਵੇਂ ਲੰਘਦੇ ਵੜਦਿਆਂ ਨੇ ਦੇਖ ਲਿਆ ਕਿ ਮਾਰਕੀਟ ਵਧੀਆ ਚੱਲ ਰਹੀ ਆ, ਉਦੋਂ ਚਲੋ ਇਹ ਹੁੰਦਾ ਵੀ ਚਾਰ ਪੈਸੇ ਹੁੰਦੇ ਆ, ਫਿਰ ਬੰਦਾ ਬਾਹਲਾ ਸੋਚਦਾ ਨਹੀਂ।
ਹੂੰ ਹੂੰ ਬਿਲ
ਤਾਂ ਉਹ ਤਕਰੀਬਨ ਤਕਰੀਬਨ ਸ਼ੋਰੂਮ ਮਾਰਕੀਟ ਘੱਟ, ਰੇਹੜੀ ਮਾਰਕੀਟ ਜ਼ਿਆਦਾ ਨਿਕਲੀ। ਸੋ ਲਾਸ ਉਹ ਇੰਨਾ ਕੁ ਹੋ ਗਿਆ ਕਿ ਹੱਥ ਹੀ ਖੜੇ ਹੋ ਚੁੱਕੇ ਨੇ।
ਹੂੰ
ਸੋ ਤਾਂ ਕਰਕੇ ਆ ਆਪਾਂ ਨਵਾਂ ਕੰਮ ਸ਼ੁਰੂ ਕਰਿਆ ਹੈ। ਪਤਾ ਸਾਹਿਬ ਗਵਰਨਮੈਂਟ ਜੌਬ ਤੇ ਆ। ਬੰਦਾ ਨਵਾਂ ਕੰਮ ਖੋਲ੍ਹਣ ਦੀ ਸੋਚ ਰਿਹਾ ਤਾਂ ਉਹ ਪਹਿਲਾਂ ਸਾਰਾ ਉਹਨੂੰ ਸਟੱਡੀ ਕਰੇ ਵੀ ਕਿਵੇਂ ਹੈ, ਕੀ ਬਚਤ ਹੈ, ਕੀ ਹੈ, ਕਿੰਨਾ ਰੈਂਟ ਆ।
ਹੂੰ
ਵੀ ਜੇ ਤਾਂ ਬੰਦੇ ਦੀ ਜੇਬ ਭਾਰ ਝੱਲਦੀ ਆ, ਦੇਖੋ ਸਿੱਧੀ ਜੀ ਗੱਲ ਆ, ਜਿਹਦੇ ਕੋਲੇ ਤਾਂ ਪਿਆ ਵਾਧੂ ਉਹ ਕਰ ਲਵੇ, ਬਟ ਜਿਹਦੇ ਕੋਲੇ ਬਜਟ ਪੂਰਾ ਪੂਰਾ ਆ ਉਹਨੂੰ ਥੋੜ੍ਹਾ ਸੋਚ ਸਮਝ ਕੇ ਦੇਖਣਾ ਪੈਣਾ ਆ।
ਹੂੰ
ਬਈ ਕੰਮ ਧੰਦਾ ਕਰ ਲੈਣ, ਵਧੀਆ ਰਹਿਣਗੇ, ਦਿਮਾਗ ਕਿਸੇ ਕੰਮ ਵਾਲੇ ਪਾਸੇ ਲਾਉਣ ਤਾਂ ਨਸ਼ੇ ਪੱਤੇ ਵੱਲ ਵੈਸੇ ਹੀ ਧਿਆਨ ਨਹੀਂ ਜਾਂਦਾ ਬੰਦੇ ਦਾ।
ਹੂੰ ਹੂੰ।
ਲੋਕਾਂ ਨੂੰ ਸੁਨੇਹਾ ਮੇਰਾ ਇਹੀ ਹੈ ਵੀਰੇ, ਨਸ਼ੇ ਛੱਡੋ, ਹਨਾ, ਕੰਮਕਾਰ ਵੱਲ ਧਿਆਨ ਦਿਓ, ਆਪਣੇ ਮਾਂ ਪਿਓ ਵੱਲ ਦੇਖੋ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Nirpakh Post ਤੇ ਮੈਂ ਗੁਰਪ੍ਰੀਤ ਤੁਹਾਡਾ ਸਵਾਗਤ ਕਰਦਾ। ਅੱਜ ਅਸੀਂ ਥ੍ਰੀ ਬੀ ਟੂ ਖੜੇ ਹਾਂ। ਤਸਵੀਰਾਂ ਤੁਸੀਂ ਦੇਖ ਚੁੱਕੇ ਹੋ ਕਿ ਆਖਿਰ ਕੜੀ ਚੌਲ ਜਿਹੜਾ ਕਿ ਲੋਕ ਤੁਸੀਂ ਅਕਸਰ ਦੇਖਦੇ ਹੋਵੋਗੇ ਕਿ ਲੋਕ ਲਾਉਂਦੇ ਨੇ, ਹੱਥੀਂ ਕਾ- ਕੰਮ ਕਰਦੇ ਨੇ ਤੇ ਮਿਹਨਤ ਕਰਕੇ ਕਮਾਉਂਦੇ ਨੇ। ਪਰ ਇਹ ਕਿਉਂ ਤੁਹਾਡੇ ਲਈ ਰੂਬਰੂ ਕਰਨ ਲੱਗੇ ਆ? ਕਿਉਂਕਿ ਇਸ ਨੌਜਵਾਨ ਦੀ ਸਟੋਰੀ ਕੁਝ ਵੱਖਰੀ ਆ। ਚਾਏ ਕੌਫੀ ਬਾਰ ਇਹਨਾਂ ਨੇ ਜਿਹੜਾ ਕਿ ਸ਼ੋਰੂਮ ਦੇ ਵਿੱਚ ਵੱਡੇ ਤੌਰ ਤੇ ਕੰਮ ਸ਼ੁਰੂ ਕੀਤਾ ਸੀਗਾ, ਪਰ ਕਿਸੇ ਕਾਰਨਾਂ ਕਰਕੇ ਲਾਸ ਦੇ ਵਿੱਚ ਚਲੇ ਗਏ। ਤੇ ਜਿਹੜੀ ਪੜ੍ਹਾਈ ਦੀ ਗੱਲ ਕਰੀਏ, ਪੜ੍ਹਾਈ ਵੀ ਇਹਨਾਂ ਨੇ ਉੱਚ ਤੌਰ ਤੇ ਕੀਤੀ ਆ ਤੇ ਅੱਜ ਥ੍ਰੀ ਬੀ ਟੂ ਦੇ ਵਿੱਚ ਸਟਾਲ ਲਾ ਰਹੇ ਨੇ। ਕੀ ਕਮੀਆਂ ਰਹਿ ਗਈਆਂ ਬਾਈ ਤੋਂ ਜਾਣਦੇ। ਬਾਈ ਜੀ, ਕੀ ਨਾਮ ਹੈ?
ਨਾਮ ਚਰਨਦੀਪ ਸਿੰਘ ਜੀ, ਆਪਣਾ ਲੁਧਿਆਣਾ ਜੀ।
ਬਾਈ ਜੀ ਕਿੱਥੋਂ? ਲੁਧਿਆਣੇ ਤੋਂ। ਬਾਈ ਜੀ, ਮੈਂ ਗੱਲ ਪੁੱਛੂੰਗਾ, ਸ਼ੋਰੂਮ ਕੀਤਾ ਸੀ ਚਾਏ ਕੌਫੀ ਬਾਰ, ਹਨਾ?
ਹਾਂਜੀ,
ਸ਼ੋਰੂਮ ਤੋਂ ਸਟਾਲ ਤੱਕ ਕਿਵੇਂ ਪਹੁੰਚ ਗਏ? ਕਿਉਂਕਿ ਕਹਿੰਦੇ ਸਟਾਲ ਤੋਂ ਕੌਫੀ ਬਾਰ ਤੱਕ ਪਹੁੰਚਣਾ ਸੀਗਾ, ਪਰ ਉਲਟ ਹੋ ਗਿਆ ਇੱਥੇ।
ਇਹ ਉਲਟ ਹੋ ਗਿਆ।
ਕਾਰਨ ਕੀ ਪੈ ਪੈ ਗਏ ਇਹ ਚੀਜ਼ਾਂ ਨੂੰ ਲੈ ਕੇ?
ਕਾਰਨ ਬਾਈ ਜੀ ਖਰਚੇ ਜ਼ਿਆਦਾ ਹੋ ਗਏ, ਰੈਂਟ ਜ਼ਿਆਦਾ ਵੱਧ ਗਏ, ਸਾਲ ਸਾਲ ਬਾਅਦ ਪੰਜ ਪੰਜ ਦਸ ਦਸ ਪਰਸੈਂਟ ਰੈਂਟ ਵੱਧ ਜਾਂਦੇ ਆ।
ਹੂੰ ਹੂੰ ਹੂੰ
ਸੋ ਖਰਚੇ ਨਹੀਂ ਮੇਨਟੇਨ ਹੋਏ। ਇੱਕ ਗਲਤੀ ਸਾਡੇ ਤੋਂ ਇਹ ਹੋ ਗਈ ਕਿ ਦੂਰੋਂ ਦੇਖ ਲਿਆ ਮਾਰਕੀਟ ਚੱਲਦੀ ਹੈ, ਉਹਦਾ ਮੁਆਇਨਾ ਨਹੀਂ ਕਰਿਆ ਕਦੇ ਅੰਦਰ ਜਾ ਕੇ ਵੀ ਕੀ ਹੈ ਅੰਦਰ, ਕਿਵੇਂ ਆ।
ਹੂੰ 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 ਹੂੰ
ਸੋ ਉਹਨਾਂ ਕਾਰਨਾਂ ਕਰਕੇ ਬਾਈ ਜੀ ਥੋੜ੍ਹਾ ਜਿਹਾ ਉੱਧਰੋਂ ਲੋਸ ਹੋ ਗਿਆ ਸਾਨੂੰ, ਅਤੇ ਉਹਨਾਂ ਕਾਰਨਾਂ ਕਰਕੇ ਥੋੜ੍ਹਾ ਲੋਸ ਹੋ ਗਿਆ ਆਪਾਂ ਨੂੰ।
ਹੂੰ
ਸੋ ਲੋਸ ਉਹ ਇੰਨਾ ਕੁ ਹੋ ਗਿਆ ਕਿ ਹੱਥ ਹੀ ਖੜ੍ਹੇ ਹੋ ਚੁੱਕੇ ਨੇ।
ਹੂੰ
ਸੋ ਤਾਂ ਕਰਕੇ ਆ ਆਪਾਂ ਨਵਾਂ ਕੰਮ ਸ਼ੁਰੂ ਕਰਿਆ ਹੈ।
ਤੇ ਬਾਈ ਤੁਸੀਂ ਜਦ ਕਿਹਾ ਵੀ ਹਨਾ ਜਾਂਚ ਨਹੀਂ ਕੀਤੀ ਕਿਸ ਤਰ੍ਹਾਂ ਦੀ ਤੁਸੀਂ ਹਨਾ, ਤੁਸੀਂ ਗਏ ਨਹੀਂ, ਪਤਾ ਨਹੀਂ ਕਿਤੇ।
ਹਾਂਜੀ ਹਾਂਜੀ ਹਾਂਜੀ।
ਜੇ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਕਹਿੰਦੇ ਲੋਕ ਕਹਿੰਦੇ ਪਤਾ ਕਰਨਾ ਚਾਹੀਦਾ ਸਾਰੀ ਚੀਜ਼ਾਂ ਦਾ। ਹੂੰ
ਪਤਾ ਪਤਾ ਇਦਾਂ ਬਾਈ ਜੀ, ਜਿਵੇਂ ਲੰਘਦੇ ਵੜਦਿਆਂ ਨੇ ਦੇਖ ਲਿਆ ਕਿ ਮਾਰਕੀਟ ਵਧੀਆ ਚੱਲ ਰਹੀ ਆ, ਉਦੋਂ ਚਲੋ ਇਹ ਹੁੰਦਾ ਵੀ ਚਾਰ ਪੈਸੇ ਹੁੰਦੇ ਆ, ਫਿਰ ਬੰਦਾ ਬਾਹਲਾ ਸੋਚਦਾ ਨਹੀਂ ਕਿ ਚਲੋ ਕੋਈ ਨਹੀਂ ਕਰਕੇ ਦੇਖ ਲੈਂਦੇ ਹਾਂ, ਕਿੱਡੀ ਕੁ ਗੱਲ ਆ।
ਹੂੰ ਹੂੰ ਬਿਲਕੁਲ। ਹੂੰ
ਸੋ ਇਦਾਂ ਹੀ ਦੇਖ ਲਿਆ ਬਾਈ ਜੀ, ਜਦੋਂ ਦੇਖਿਆ ਤਾਂ ਉਹ ਤਕਰੀਬਨ ਤਕਰੀਬਨ ਸ਼ੋਰੂਮ ਮਾਰਕੀਟ ਘੱਟ, ਰੇਹੜੀ ਮਾਰਕੀਟ ਜ਼ਿਆਦਾ ਨਿਕਲੀ।
ਹੂੰ ਅੱਛਾ।
ਜਦੋਂ ਸਾਡਾ ਸ਼ੋਰੂਮ ਦਾ ਹੀ ਕੰਮ ਵੀ ਕਰਿਆ, ਉਹ ਤੋਂ ਮਹੀਨੇ ਡੇਢ ਮਹੀਨੇ ਬਾਅਦ ਉੱਥੇ ਰੇਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ।
ਹੂੰ ਓਕੇ।
ਤਾਂ ਫਿਰ ਕੁੱਲ ਮਿਲਾ ਕੇ ਦੇਖਿਆ ਵੀ ਰੇਹੜੀ ਵਾਲੇ ਕੰਮ 'ਚ ਜ਼ਿਆਦਾ ਫਾਇਦਾ ਲੱਗਦਾ ਅੱਜ ਕੱਲ੍ਹ, ਕਿਉਂਕਿ ਆ ਜਾਂਦੇ ਆ ਮਾਂ ਕੋਈ ਮਾਰਕੀਟ ਕਮੇਟੀ ਨਹੀਂ ਸੁਣਦੀ।
ਹੂੰ
ਪਹਿਲਾਂ ਉੱਥੇ ਅਨਮੋਲ ਗਗਨਮਾਨ ਹੁੰਦੀ ਸੀਗੀ ਆਪਣੇ ਖਰੜ ਦੇ ਵਿੱਚ, ਉਹਨਾਂ ਨੂੰ ਵੀ ਕੰਪਲੇਂਟਾਂ ਪਾਈਆਂ, ਬਟ ਕੋਈ ਉਹਦੀ ਸੁਣਵਾਈ ਨਹੀਂ ਹੁੰਦੀ।
ਹੂੰ ਹੂੰ ਹੂੰ
ਉਹਨਾਂ ਕਾਰਨਾਂ ਕਰਕੇ ਜ਼ਿਆਦਾ ਲੋਸ ਹੋਇਆ।
ਜੇ ਰੈਂਟ ਦੀ ਗੱਲ ਕਰਾਂ, ਕਿੰਨਾ ਕੁ ਰੈਂਟ ਜਾਂਦਾ ਸੀ ਇਹਦਾ ਮਹੀਨੇ ਦਾ ਫਿਰ?
ਰੈਂਟ ਵੀਰੇ ਪੰਜਾਹ ਹਜ਼ਾਰ,
ਤੇ ਜੇ ਮੈਂ ਖਰਚੇ ਦੀ ਗੱਲ ਕਰਾਂ, ਇੱਕ ਪਾਸੇ ਤਾਂ ਚਲੋ ਖਰਚਾ ਹੋ ਗਿਆ ਪੰਜਾਹ ਹਜ਼ਾਰ ਰੁਪਈਆ, ਬਾਕੀ ਤੁਹਾਡਾ ਰਾਸ਼ਨ ਪਾਣੀ ਹੋ ਗਿਆ, ਠੀਕ ਆ ਨਾ?
ਪੰਜਾਹ ਹਜ਼ਾਰ ਖਰਚਾ ਹੋ ਗਿਆ ਜੀ, ਰਾਸ਼ਨ ਪਾਣੀ ਹੋ ਗਿਆ ਜੀ, ਬਿਜਲੀ ਬਿੱਲ ਹੋ ਗਏ, ਤਨਖਾਹਾਂ ਹੋ ਗਈਆਂ ਜੀ, ਬਾਕੀ ਹੋਰ ਸੌ ਖਰਚਾ, ਸਮਾਨ ਲਿਆਉਣਾ, ਇਨਵੈਂਟਰੀ ਵਗੈਰਾ, ਰੋ ਮਟੀਰੀਅਲ, ਮਤਲਬ ਕੁੱਲ ਮਿਲਾ ਕੇ ਜੇਬ 'ਚੋਂ ਪੈਂਦੇ ਹੁੰਦਾ ਸੀ ਹਰ ਮਹੀਨੇ, ਕਿਤੇ ਪੰਦਰਾਂ ਹਜ਼ਾਰ ਪੈ ਜਾਣਾ, ਕਿਤੇ ਵੀਹ ਹਜ਼ਾਰ ਪੈ ਜਾਣਾ, ਜੇਬ 'ਚੋਂ ਹੀ ਪਿਆ।
ਹੂੰ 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 ਪਰ ਬਚਦਾ ਕੀ ਸੀ ਇੱਥੇ ਫਿਰ?
ਬਚਿਆ ਕੁਛ ਵੀ ਨਹੀਂ ਬਈ, ਤਾਂ ਹੀ ਤਾਂ ਨੁਕਸਾਨ ਹੋਇਆ।
ਹੂੰ ਹੂੰ
ਤਾਂਹੀਓ ਤਾਂ ਹੁਣ ਆਹ ਕੰਮ ਸ਼ੁਰੂ ਕਰ ਰਿਹਾ, ਤਾਂਹੀਓ ਬੰਦ ਕਰਿਆ ਹਾਰ ਕੇ। ਫਿਰ ਬੰਦ ਵੀ ਕਾਹਦਾ ਕਰਿਆ, ਬਸ ਅੱਗੇ ਸੇਲ ਕਰਤਾ ਸੀ ਆਪਾਂ।
ਹੂੰ ਜੇ ਨੁਕਸਾਨ ਦੀ ਬਈ ਗੱਲ ਕਰਾਂ, ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਨੂੰ ਫਿਰ?
ਨੁਕਸਾਨ ਹੋ ਹੀ ਗਿਆ ਬਾਈ ਜੀ ਅੱਠ ਨੌ ਲੱਖ ਦਾ
ਨੌ ਲੱਖ ਦਾ ਨੁਕਸਾਨ ਤੁਸੀਂ ਕਰ ਬੈਠੇ ਹੋ।
ਕਰ ਬੈਠੇ ਆ ਜੀ।
ਗਲਤੀਆਂ?
ਗਲਤੀਆਂ ਬਸ ਇਹੀ ਬਾਈ ਜੀ ਕਿ ਚੰਗੀ ਤਰ੍ਹਾਂ ਦੇਖਿਆ ਨਹੀਂ ਉਦੋਂ ਕਿ ਕੀ ਹਿਸਾਬ ਕਿਤਾਬ ਹੈਗਾ ਮਾਰਕੀਟ ਦਾ ਕੀ ਨਹੀਂ।
ਹੂੰ ਹੂੰ
ਉਦੋਂ ਪਹਿਲਾਂ ਸਾਡਾ ਇਰਾਦਾ ਥ੍ਰੀ ਵੀ ਟੂ ਕਰਨ ਦਾ ਸੀ, ਫਿਰ ਇੱਧਰ ਖਰਚੇ ਜ਼ਿਆਦਾ ਨੇ, ਇੱਧਰ ਰੈਂਟ ਹੀ ਇੱਕ ਡੇਢ ਡੇਢ ਲੱਖ ਰੁਪਈਆ ਰੈਂਟ ਹੈ, ਤਾਂ ਸਾਨੂੰ ਇਹ ਸੀ ਵੀ ਚਲੋ ਰੈਂਟ ਘੱਟ ਆ, ਕੋਈ ਨਹੀਂ ਚੱਲ ਜੂਗਾ, ਬਟ ਉਹੀ ਰੈਂਟ ਦੇ ਚੱਕਰਾਂ 'ਚ ਥੋੜ੍ਹਾ।
ਹੂੰ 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 ਪਰ ਕਿਤੇ ਨਾ ਕਿਤੇ ਮਾਰਕੀਟ ਮੈਂ ਕਹਿੰਦਾ ਚੱਲਦੀ ਹੈ ਥ੍ਰੀ ਵੀ ਟੂ ਵਾਲੀ।
ਥ੍ਰੀ ਵੀ ਟੂ ਵਾਲੀ ਚੱਲਦੀ ਹੈ ਜੀ, ਪਰ ਇਹੀ ਜਿਹੀ ਗੱਲ ਨਹੀਂ ਕਿ ਚੱਲਦੀ ਹੈ, ਬਟ ਉਹੀ ਹੈ ਕਿ ਨਵੇਂ ਬੰਦੇ ਲਈ ਥੋੜ੍ਹੀਆਂ ਚਾਰ ਚੀਜ਼ਾਂ ਕਰਨੀਆਂ ਔਖੀਆਂ ਹੋ ਜਾਂਦੀਆਂ ਜਦੋਂ ਕਿਸੇ ਚੀਜ਼ ਦਾ ਪਤਾ ਨਾ ਹੋਵੇ।
ਹੂੰ ਹੂੰ ਤੇ ਬਾਈ ਜੇ ਮੈਂ ਪੜ੍ਹਾਈ ਦੀ ਗੱਲ ਕਰਾਂ ਤੁਹਾਡੀ, ਪੜ੍ਹਾਈ ਕੀ ਕੀਤੀ ਤੁਸੀਂ ਫਿਰ ਇੱਥੇ ਹੁਣ?
ਹਾਂਜੀ ਹਾਂਜੀ। ਪੜ੍ਹਾਈ ਵੀਰੇ ਮੈਂ ਹੋਟਲ ਮੈਨੇਜਮੈਂਟ ਕਰੀ ਹੋਈ ਹੈ, ਮੈਂ ਲੁਧਿਆਣੇ ਤੋਂ ਹੀ ਕਰੀ ਹੋਈ ਹੈ ਜੀ।
ਕਿੱਥੋਂ? ਹੋਟਲ ਮੈਨੇਜਮੈਂਟ ਕੀਤੀ ਤੁਸੀਂ।
ਹਾਂਜੀ।
ਤੇ ਬਾਈ ਜੌਬ ਜੂਬ ਲੱਗਦੇ ਕਿੱਥੇ ਆ ਕੰਮਾਂ 'ਚ ਪੈ ਗਏ ਤੁਸੀਂ ਫਿਰ?
ਜੋਬ ਵਾਲਾ ਤਾਂ ਵੀਰੇ ਰਿਹਾ ਹੀ ਨਹੀਂ ਕਦੇ ਸਿਸਟਮ ਨਾ, ਜੋਬ ਕਦੇ ਕਰੀ ਵੀ ਨਹੀਂ ਮੈਂ ਤੁਹਾਨੂੰ ਸਹੀ ਮਾਇਨੇ 'ਚ ਦੱਸਾਂ, ਕਿਉਂਕਿ ਇੰਟਰਨਸ਼ਿਪ ਜਦੋਂ ਲੱਗਦੀ ਆ ਨਾ, ਉਦੋਂ ਬਾਅਦ 'ਚੋਂ ਜੋਬਾਂ ਜੂਬਾਂ ਅੱਜ ਕੱਲ੍ਹ ਕਿੱਥੇ ਮਿਲਦੀਆਂ ਨੇ।
ਹੂੰ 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 ਹੂੰ
ਕਹਿਣ ਦੀਆਂ ਗੱਲਾਂ ਨੇ ਕਿ ਆਹ ਪੜ੍ਹਾਈ ਕਰ ਲਓ, ਆਹ ਜੋਬ ਮਿਲ ਜਾਂਦੀ ਆ, ਸੋ ਇਹ ਹੈ ਨਹੀਂ ਇੱਦਾਂ ਦਾ।
ਹੂੰ
ਸੋ ਜੋਬ ਜੂਬ ਵਾਲਾ ਤਾਂ ਰਿਹਾ ਹੀ ਨਹੀਂ ਮੇਰੇ ਸ਼ੁਰੂ ਤੋਂ ਮੇਰੇ।
ਤੇ ਬਾਈ ਮੈਂ ਕਹਿੰਦਾ ਕਸਟਮਰ ਅੱਗੇ ਨਾਲ ਨਾਲ, ਮੈਂ ਕਹਿੰਦਾ ਉਹਨਾਂ ਨੂੰ ਅਟੈਂਡ ਨਾਲ ਨਾਲ ਕਰੋ, ਕਿਉਂਕਿ ਕੰਮ ਵੀ ਜ਼ਰੂਰੀ ਹੈ।
ਕੋਈ ਗੱਲ ਨਹੀਂ। ਹਾਂਜੀ ਹਾਂਜੀ
ਠੀਕ ਹੈ, ਬਾਈ ਉਹਨਾਂ ਦੇ ਕਸਟਮਰ ਹੈ। ਬਾਈ ਜੀ ਦੱਸੋ ਇਹਨਾਂ ਨੂੰ ਇੱਧਰ,
ਹਾਂਜੀ।
ਤੇ ਨਾਲ ਨਾਲ ਬਾਈ ਨਾਲ ਗੱਲਬਾਤ ਕਰਾਂਗੇ ਕਿ ਆਖਿਰ ਬਾਈ ਨੇ ਦੱਸਿਆ ਕਿ ਜੌਬ ਕਰੀ ਨਹੀਂ ਬਾਈ ਨੇ, ਹੋਟਲ ਮੈਨੇਜਮੈਂਟ ਕੀਤੀ ਆ।
ਆਪ
ਤੇ ਬਾਈ ਕਹਿੰਦਾ ਮੈਂ ਹੱਥੀਂ ਜਿਹੜਾ ਕੰਮ ਸ਼ੁਰੂ ਕੀਤਾ ਆ, ਜਿਹੜਾ ਕਿ ਅੱਜ ਬਾਈ ਥ੍ਰੀ ਵੀ ਟੂ ਜਿਹੜਾ ਲੋਕੇਸ਼ਨ ਤੁਹਾਨੂੰ ਦੱਸ ਦਈਏ ਗੁਰਦੁਆਰੇ ਦੇ ਬਿਲਕੁਲ ਸਾਹਮਣੇ ਬਾਈ ਹੁਣ ਜਿਹੜਾ ਕਿ ਆਪਣਾ ਖੁਦ ਦਾ ਸਟਾਲ ਇੱਕ ਲਗਾ ਕੇ ਆਪਣਾ ਗੁਜ਼ਾਰਾ ਜਿਹੜਾ ਕਿ ਕਰ ਰਿਹਾ ਆ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾ ਰਹੇ ਆ ਕਿ ਜਿਹੜਾ ਕਿਸੇ ਟਾਈਮ ਬਾਈ ਨੇ ਲੋਸ ਖਾਧਾ, ਉਸ ਦਾ ਖਮਿਆਜਾ ਅੱਜ ਬਾਈ ਭੁਗਤ ਰਿਹਾ ਆ। ਜੇ ਹੁਣ ਬਾਈ ਗੱਲ ਕਰੀਏ, ਕਿੰਨੀ ਕੁ ਸੇਲ ਹੋ ਜਾਂਦੀ ਫਿਰ ਹੁਣ?
ਹੁਣ ਤਾਂ ਬਸ ਵੀਰੇ ਅਜੇ ਹਜ਼ਾਰ ਕੁ ਬਾਰਾਂ ਸੌ ਬਸ ਇੱਥੇ ਜੀ ਹੈ, ਖਰਚਾ ਪਾਣੀ ਵੀ ਨਿਕਲ ਰਿਹਾ ਬਾਈ ਜੀ ਇਕੱਲਾ, ਮਤਲਬ ਬੱਚਤ ਨਹੀਂ ਹੈਗੀ ਹਜੇ ਕੋਈ, ਬੱਚਤ ਨਹੀਂ ਹੈਗੀ।
ਮਤਲਬ ਖਰਚਾ ਪਾਣੀ ਨਿਕਲ ਜਾਂਦਾ ਫਿਰ ਹੁਣ? ਹੂੰ ਬੱਚਤ ਨਹੀਂ ਹੈਗੀ।
ਬੱਚਤ ਇਹ ਵੀ ਨਹੀਂ ਕਿ ਪਹਿਲਾਂ ਵਾਲੇ ਹੀ, ਹਜੇ ਤਾਂ ਜਿਹੜੇ ਪਹਿਲਾਂ ਵਾਲੇ ਘਾਟੇ ਆ ਉਹੀ ਨਹੀਂ ਪੂਰੇ ਹੋ ਰਹੇ।
ਹੂੰ ਹੂੰ ਤੇ ਬਾਈ ਮੈਂ ਕਹਿੰਦਾ ਲੋਕ
ਖਾਣਾ
ਬਾਹਰ ਵੀ ਜਾਂਦੇ ਨੇ, ਜੇ ਅਸੀਂ ਲੋਸ ਖਾ ਲਿਆ ਸੀਗਾ, ਜੇ ਫੈਮਿਲੀ ਦੀ ਸਪੋਰਟ ਕਰਾਂ, ਫੈਮਿਲੀ ਨੇ ਸਪੋਰਟ ਕੀਤਾ ਫਿਰ ਕਿ ਨਹੀਂ?
ਹਾਂਜੀ ਬਾਈ। ਹਾਂਜੀ ਬਾਈ, ਫੈਮਿਲੀ ਨੇ ਪੂਰਾ ਸਪੋਰਟ ਕਰਿਆ, ਫੈਮਿਲੀ ਨੇ ਫੁੱਲ ਸਪੋਰਟ ਕਰਿਆ।
ਹੂੰ
ਪਹਿਲਾਂ ਵਾਲਾ ਜਿਹੜਾ ਕੰਮ ਕਰਿਆ ਸੀ ਉਹ ਮੈਂ ਆਪਦੀ ਮਿਹਨਤ ਸਦਕੇ ਕਰਿਆ ਸੀ, ਕਿ ਉਹ ਮੇਰੇ ਜਿਹੜੇ ਆਪਦੀ ਸੇਵਿੰਗ ਸੀਗੀ ਪਹਿਲਾਂ ਦੀਆਂ, ਮੈਂ ਉਹਨਾਂ ਦੇ ਥਰੂ ਕਰਿਆ ਸੀਗਾ।
ਹੂੰ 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 ਹੂੰ
ਬਟ ਆਹ ਵਾਲਾ ਕੰਮ ਮੈਂ ਹੁਣ ਘਰਦਿਆਂ ਤੋਂ ਹੀ ਪੈਸੇ ਫੜ ਕੇ ਕਰਿਆ ਆ।
ਹੂੰ
ਸੋ ਘਰ ਦੇ ਪੂਰੀ ਸਪੋਰਟ ਕਰਦੇ ਨੇ।
ਹੂੰ
ਬਾਹਰਲੇ ਲਈ ਵੀ ਘਰਦਿਆਂ ਨੇ ਕਿਹਾ ਸੀ ਮੈਨੂੰ, ਇਦਾਂ ਦੀ ਗੱਲ ਨਹੀਂ ਕਿ ਘਰਦਿਆਂ ਨੇ ਕਦੇ ਕਿਹਾ ਨਹੀਂ।
ਹੂੰ ਹੂੰ
ਪਰ ਉਹੀ ਗੱਲ ਆ ਵੀਰੇ, ਵੀਹ ਪੰਜਾਹ ਲਾ ਵੀਹ ਪੱਚੀ ਲੱਖ ਰੁਪਈਆ ਲਾ ਕੇ ਬੰਦਾ ਬਾਹਰ ਜਾਊਗਾ, ਪਹਿਲਾਂ ਹੀ ਅੱਠ ਨੌ ਲੱਖ ਰੁਪਈਆ ਡੋਬ ਰੱਖਿਆ।
ਹੂੰ
ਸੋ ਚੰਗਾ ਜਿਹਾ ਹੀ ਨਹੀਂ ਲੱਗਿਆ ਵੀ ਇੰਨੇ ਪੈਸੇ ਕਾਹਨੂੰ।
ਪਰ ਬਾਈ ਕਿਤੇ ਨਾ ਕਿਤੇ ਜੇ ਬਾਹਰ ਦੀ ਤੁਸੀਂ ਗੱਲ ਕਰੀ ਆ, ਜੇ ਪੱਚੀ ਲੱਖ ਤੁਸੀਂ ਕਹਿੰਦੇ ਹੋ, ਪੱਚੀ ਤੋਂ ਤੀਹ ਲੱਖ ਚਲੋ ਲੱਗ ਜਾਂਦਾ ਅੱਜ ਕੱਲ੍ਹ ਆਮ, ਪਰ ਕਹਿੰਦੇ ਵੀ ਇੱਥੇ ਫਿਊਚਰ ਵੀ ਬਣ ਜਾਂਦਾ ਪਰ ਲੋਕਾਂ ਦਾ।
ਕਿੰਨੇ ਪੈਸੇ ਬਾਅਦ ਚ ਦੇ ਹਾਂ ਹਾਂਜੀ। ਫਿਊਚਰ ਵੀਰੇ ਮੇਰੇ ਨਾਲ ਦੇ ਜਿੰਨੇ ਕੁ ਬਾਹਰ ਹੈਗੇ ਨੇ, ਵੈਸੇ ਤਾਂ ਸਾਰੇ ਪਿੱਟਦੇ ਹੀ ਐ ਕਿ ਹੈ ਨਹੀਂ ਕੰਮ ਨਹੀਂ ਹੈਗਾ।
ਹੂੰ ਹੂੰ
ਹੁਣ ਹੈਗੇ ਨੇ, ਚਲੋ ਆਪਾਂ ਨਾਮ ਨਹੀਂ ਲੈਂਦੇ, ਬਟ ਹੈ ਨਹੀਂ ਕੁਛ। ਇਹ ਜਿੰਨੀ ਮਿਹਨਤ ਉੱਥੇ ਕਰਨੀ ਹੈ ਉਨੀ ਬੰਦਾ ਉਰੇ ਕਰ ਲੇ ਤਾਂ ਸਭ ਤੋਂ ਵਧੀਆ।
ਹੂੰ ਹੂੰ
ਨਾਲੇ ਘਰੇ ਦਾ ਘਰੇ ਆ ਬੰਦਾ, ਕੋਈ ਕੱਲ੍ਹ ਨੂੰ ਢਿੱਲ ਮੱਠ ਹੁੰਦੀ ਆ ਜਾਂ ਕੁਛ ਵੀ ਆ, ਘਰ ਦੇ ਆ ਕੇ ਖੜ ਤਾਂ ਜਾਂਦੇ ਨੇ।
ਹੂੰ ਹੂੰ ਬਾਈ ਤੁਸੀਂ ਨੌਜਵਾਨ ਹੋ ਹਨਾ, ਨੌਜਵਾਨ ਮੈਂ ਕਹਿੰਦਾ ਹੱਥ ਪੱਲੇ ਮਾਰਦੇ ਰਹਿੰਦੇ ਆ।
ਇਹ ਚੀਜ਼ ਹੈ ਵੀਰੇ, ਮਾਰਦੇ ਰਹਿੰਦੇ ਆ ਬਾਈ।
ਠੀਕ ਹੈ, ਤੁਸੀਂ ਇਹ ਇਹੀ ਕਿਉਂ ਚੁਣਿਆ ਵੀ ਕੜੀ ਚੌਲ ਦਾ ਹੀ ਲਾਉਣਾ ਤੁਸੀਂ ਫਿਰ ਇੱਥੇ ਹੁਣ?
ਇਹ ਵੀਰੇ ਮੇਰੀ ਹੋਟਲ ਮੈਨੇਜਮੈਂਟ ਕਰੀ ਹੋਈ ਸੀ, ਉਹ ਫਿਰ ਆਂਦਾ ਆਪ ਨੂੰ ਸਾਰਾ ਕੁਝ ਬਣਾਉਣਾ, ਇਸ ਕਰਕੇ ਫਿਰ ਮੈਂ ਪਹਿਲਾਂ ਸੋਚਿਆ ਵੀ ਇਹੀ ਕਰਕੇ ਦੇਖ ਲੈਂਦੇ ਆ।
ਹੂੰ ਹੂੰ ਹੂੰ
ਅੱਜ ਕੱਲ੍ਹ ਚੱਲ ਵੀ ਇਹੀ ਰਿਹਾ ਬਾਈ।
ਹੂੰ ਸਹੀ ਗੱਲ ਆ।
ਮੈਂ ਕਿਹਾ ਆਪਾਂ ਵੀ ਕੜੀ ਕੜੀ ਚਾਵਲਾਂ ਦਾ ਕਰਕੇ ਦੇਖ ਲੈਂਦੇ ਹਾਂ।
ਹੂੰ ਤੇ ਬਾਈ ਮੈਂ ਇੱਕ ਗੱਲ ਇੱਥੇ ਕਰੂੰਗਾ ਹਨਾ, ਕਹਿੰਦੇ ਅਰਸ਼ਾਂ ਤੋਂ ਫਰਸ਼ਾਂ ਹਨਾ,
ਹਾਂਜੀ ਹਾਂਜੀ, ਫਰਸ਼ਾਂ ਤੋਂ ਅਰਸ਼ਾਂ।
ਹਨਾ ਇਹ ਕਹਾਵਤ ਪੁੱਠੀ ਨਹੀਂ ਹੋ ਗਈ ਇੱਥੇ ਹੁਣ ਫਿਰ?
ਇਹ ਵੀਰੇ ਬਸ ਚਲੋ ਹੋ ਗਈਆਂ, ਹੁਣ ਕਰ ਨਹੀਂ ਨਾ ਸਕਦੇ ਕੁਛ, ਉਹ ਮਾਲਕ ਦੇ ਹੱਥ ਆ, ਦੇਣਾ ਨਾ ਦੇਣਾ ਉਹਨਾਂ ਦੇ ਹੱਥ ਹੈ।
ਹੂੰ ਹੂੰ ਪਰ ਕਿਤੇ ਨਾ ਕਿਤੇ ਤੁਸੀਂ ਇਹ ਸੋਚਣਾ ਸੀਗਾ ਵੀ ਨੀਚੇ ਤੋਂ ਸ਼ੁਰੂਆਤ ਕਰਕੇ ਉੱਪਰ ਪਹੁੰਚਣਾ ਸੀਗਾ ਹਨਾ, ਤੁਸੀਂ ਹਨਾ ਉੱਚੀ ਉਹੀ ਗੱਲ ਕਹਿ ਰਿਹਾ ਮੈਂ।
ਅਸੀਂ ਸ਼ੁਰੂਆਤ ਹੀ ਪਹਿਲਾਂ ਉੱਚੀ ਕਰ ਲਈ, ਸ਼ੁਰੂਆਤ ਹੀ ਉੱਚੀ ਕਰ ਲਈ।
ਹੂੰ
ਉਹੀ ਹੁੰਦਾ ਨਾ ਵੀਰੇ, ਜਦੋਂ ਬੰਦੇ ਨੂੰ ਐਕਸਪੀਰੀਅੰਸ ਨਹੀਂ ਹੁੰਦਾ ਕਿਸੇ ਚੀਜ਼ ਦਾ, ਵੀ ਚਲੋ ਕਰ ਲਿਆ, ਇੱਕ ਹੁੰਦਾ ਨਾ ਕਿ ਬਸ ਕਰ ਲਿਆ, ਬਸ ਉਹੀ ਹੋਇਆ ਸਾਡੇ ਤੋਂ ਉਦੋਂ, ਬਸ ਕਰ ਲਿਆ, ਉਹ ਚੱਲਿਆ ਨਹੀਂ।
ਹੂੰ ਹੂੰ ਹੂੰ
ਉਹ ਚਾਰ ਗਲਤੀਆਂ ਸਾਡੀਆਂ ਵੀ ਰਹਿ ਗਈਆਂ ਕਿ ਸਾਨੂੰ ਚਲਾਉਣਾ ਨਹੀਂ ਆਇਆ।
ਹੂੰ ਹੂੰ
ਬਟ ਇਹ ਆ ਵੀ ਚਲੋ ਹੁਣ ਮਾਲਕ ਦੇ ਹੱਥ ਆ, ਬਾਬਾ ਮਿਹਰ ਕਰੇ, ਆਪਾਂ ਇਹ ਕੰਮ ਤੋਂ ਦੁਬਾਰਾ ਫਿਰ ਉਹ ਕੰਮ ਤੱਕ ਜਾਵਾਂਗੇ।
ਹੂੰ ਕਰਦੇ ਤਾਂ ਨਹੀਂ ਕਹਿੰਦੇ ਵੀ ਕੜੀ ਚੌਲ ਚੌਲ ਲਾ ਲਿਆ, ਕਿਤੇ ਗੁੱਸਾ ਗੱਸਾ ਕਰਦੇ ਹੋਣ?
ਨਾ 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 ਨਾ, ਜਮੇ ਨਹੀਂ, ਜਮੇ ਨਹੀਂ।
ਹੂੰ
ਫਾਦਰ ਸਾਹਿਬ ਜਮਾ ਗੁੱਸਾ ਨਹੀਂ ਕਰਦੇ ਸਾਡੇ, ਫਾਦਰ ਸਾਹਿਬ ਗੌਰਮੈਂਟ ਜੋਬ ਤੇ ਆ।
ਫਾਦਰ ਸਾਹਿਬ ਕੀ ਕਰਦੇ ਨੇ? ਤੇ ਫਾਦਰ ਸਾਹਿਬ ਗੌਰਮੈਂਟ ਜੌਬ ਤੇ, ਮੁੰਡਾ ਚੌਲ ਇੱਧਰ ਕੜੀ ਚੌਲ ਦਾ ਲਾ ਰਿਹਾ, ਫਿਰ ਇਹ ਥੋੜਾ ਕੰਬੀਨੇਸ਼ਨ ਹੈ।
ਚਲੋ ਕੋਈ ਨਹੀਂ ਬਈ, ਉਹ ਹੁਣ ਉਹਨਾਂ ਦੀ ਮਿਹਨਤ ਹੈ, ਉਹ ਆਪ ਹਨਾ ਕਰ ਰਹੇ, ਚਲੋ ਸਾਡੀ ਮਿਹਨਤ ਹੈ।
ਹੂੰ ਹੂੰ ਬਿਲਕੁਲ। ਹੂੰ
ਹੁਣ ਇਹ ਨਹੀਂ ਹੈਗਾ ਕਿ ਘਰੇ ਬੈਠੀ ਖਾਈ ਜਾਈਏ ਸਾਰੀ ਉਮਰ, ਹੈ ਕਿ ਨਾ?
ਸਹੀ ਗੱਲ ਹੈ ਇਹ ਵੀ।
ਕੰਮ ਤਾਂ ਕਰਨਾ ਹੀ ਪੈਣਾ। ਦੇਖੋ ਅੱਜ ਨਹੀਂ ਕਰਾਂਗੇ ਕੱਲ੍ਹ ਨੂੰ ਕਰ ਲਾਂਗੇ, ਹੈ ਕਿ ਨਾ?
ਹੂੰ
ਅਸੀਂ ਨਹੀਂ ਕਰਾਂਗੇ, ਆਉਣ ਵਾਲੀ ਪੀੜ੍ਹੀ ਨੂੰ ਫਿਰ ਕੀ ਦੇ ਕੇ ਜਾਵਾਂਗੇ, ਹੈ ਕਿ ਨਾ?
ਸਹੀ ਗੱਲ ਆ, ਇਹ ਵੀ ਵੱਡੀ ਗੱਲ ਆ।
ਉਹ ਦਿਹਾੜੀਆਂ ਕਰਨਗੇ।
ਤੇ ਮੈਂ ਬਾਈ ਇੱਥੇ ਇੱਕ ਗੱਲ ਕਹੂੰਗਾ, ਜਿਹੜੇ ਮੈਂ ਕਹਿਣਾ ਨਸ਼ੇ ਕਰਦੇ ਨੇ ਹਨਾ ਨੌਜਵਾਨ, ਜਿਨ੍ਹਾਂ ਕੋਲ ਬੇਰੁਜ਼ਗਾਰ ਸਾਫ਼ ਤੌਰ ਤੇ ਨਸ਼ੇ ਹੀ ਕਰਦੇ ਨੇ ਹਨਾ, ਹੂੰ, ਕੀ ਕਹੋਗੇ ਉਹਨਾਂ ਬਾਰੇ ਫਿਰ ਹੁਣ?
ਹਾਂਜੀ ਹਾਂਜੀ, ਨਸ਼ੇ ਕਰਦੇ ਆ। ਹਾਂਜੀ ਬਈ, ਕੰਮ ਧੰਦਾ ਕਰ ਲੈਣ ਵਧੀਆ ਰਹਿਣਗੇ, ਦਿਮਾਗ ਕਿਸੇ ਕੰਮ ਵਾਲੇ ਪਾਸੇ ਲਾਉਣ ਦਾ, ਨਸ਼ੇ ਪੱਤੇ ਵੱਲ ਵੈਸੇ ਹੀ ਧਿਆਨ ਨਹੀਂ ਜਾਂਦਾ ਬੰਦੇ ਦਾ।
ਹੂੰ ਹੂੰ
ਸੋ ਇਹ ਆ ਵੀ ਸੋਚ ਹੁੰਦੀ ਆ ਬਾਈ ਜੀ ਹਰ ਇੱਕ ਦੀ ਆਪੋ ਆਪਣੀ, ਬੰਦੇ ਨੂੰ ਸੋਚਣਾ ਚਾਹੀਦਾ, ਆਪਦੇ ਮਾਂ ਪਿਓ ਵੱਲ ਦੇਖਣਾ ਚਾਹੀਦਾ, ਕੱਲ੍ਹ ਨੂੰ ਵਿਆਹ ਵੀ ਕਰਾਉਣੇ ਆ, ਸੌ ਚੀਜ਼ਾਂ ਅੱਗੇ ਪਰਿਵਾਰ ਵੱਧਦਾ।
ਹੂੰ ਹੂੰ ਹੂੰ
ਸੋ ਬੰਦਾ ਹੁਣ ਨਹੀਂ ਕੁਛ ਕਰੂਗਾ ਤਾਂ ਅੱਗੇ ਤਾਂ ਕੁਛ ਨਹੀਂ ਹੈ ਨਹੀਂ, ਕਿਉਂਕਿ ਆਉਣ ਵਾਲਾ ਸਮਾਂ ਵੈਸੇ ਵੀ ਮਾੜਾ ਹੀ ਆ ਬਾਈ।
ਪਰ ਮੈਂ ਜੇ ਜੇ ਖਰਚੇ ਦੀ ਗੱਲ ਕਰੀਏ, ਖਰਚੇ ਮੈਂ ਕਹਿੰਦਾ ਹੱਦ ਤੋਂ ਬਾਹਰ ਜਾ ਰਹੇ ਨੇ।
ਹਾਂਜੀ,
ਜੇ ਮਹਿੰਗਾਈ ਦੀ ਗੱਲ ਕਰੀਏ, ਮਹਿੰਗਾਈ ਵੀ ਵੱਧਦੀ ਜਾ ਰਹੀ ਹੈ।
ਮਹਿੰਗਾਈ ਫੁੱਲ ਵਧੀ ਹੋਈ ਹੈ ਜੀ।
ਹੂੰ
ਮਹਿੰਗਾਈ ਆ, ਜਿੰਨੇ ਦਾ ਮੈਂ ਪਹਿਲਾਂ ਸਮਾਨ ਲਿਆ ਲੈਂਦਾ ਹੁੰਦਾ ਸੀ ਮੰਡੀ 'ਚੋਂ, ਉਹਦਾ ਹੀ ਡਬਲ ਰੇਟ ਹੋਇਆ ਪਿਆ ਹੁਣ ਆਹ ਸਾਰੀ ਪੰਜ ਛੇ ਮਹੀਨਿਆਂ ਦੀ ਗੱਲ ਹੈ।
ਹੈ ਹੂੰ ਅੱਛਾ ਹੁਣ ਹੂੰ ਹੂੰ
ਹਾਂਜੀ, ਸੋ ਇਹ ਆ ਵੀ ਮਹਿੰਗਾਈ ਵੀ ਵੱਧ ਰਹੀ ਹੈ, ਬਟ ਇਹ ਆ ਵੀ ਵੀਰੇ ਕੰਮ ਤਾਂ ਕਰਨਾ ਪੈਣਾ ਦੇਖੋ।
ਕੰਮ ਤਾਂ ਕਰਨਾ ਪੈਣਾ।
ਮਤਲਬ ਐਂਡ ਆਫ the point ਇਹੀ ਹੁੰਦਾ ਕਿ ਜੇ ਅੱਜ ਨਹੀਂ ਕਰਾਂਗੇ ਤਾਂ ਫਿਰ ਕਰਾਂਗੇ ਕਦੋਂ, ਹੈ ਨਾ?
ਹੂੰ ਹੂੰ
ਸੋ ਇਹ ਆ ਵੀ ਚਲੋ ਮਿਹਨਤ ਕਰ ਰਹੇ ਹਾਂ, ਬਾਬਾ ਆਪੇ ਭਾਗ ਲਾਊਗਾ।
ਬਿਲਕੁਲ। ਤੇ ਬਾਈ ਕਿੰਨਾ ਟਾਈਮ ਹੋ ਗਿਆ ਇਸ ਚੀਜ਼ ਨੂੰ ਵੀ ਕਰੇ ਨੂੰ ਹੁਣ ਸ਼ੁਰੂ?
ਇਹਨੂੰ ਹੋ ਗਏ ਬਾਈ ਜੀ ਛੇ ਮਹੀਨੇ।
ਛੇ ਮਹੀਨੇ।
ਹਾਂਜੀ
ਬਿਲਕੁਲ। ਤੇ ਬਾਈ ਹੁਣ ਲੋਕੇਸ਼ਨ ਦੱਸ ਦਿਓ ਆਪਣੀ, ਕਿਉਂਕਿ ਲੋਕੇਸ਼ਨ ਕੋਈ ਕੋਈ ਕਿਸੇ ਨੂੰ ਪਤਾ ਨਹੀਂ ਹੁੰਦੀ ਹਨਾ, ਸਟੋਰੀ ਕਰਕੇ ਚੱਲ ਜਾਂਦੇ ਨੇ, ਬਾਅਦ ਚ ਕਹਿੰਦੇ ਨੇ ਕਿ ਭਾਈ ਲੋਕੇਸ਼ਨ ਤਾਂ ਦੱਸ ਦਿਆ ਕਰੋ ਨਾ।
ਹਾਂਜੀ ਹਾਂਜੀ। ਲੋਕੇਸ਼ਨ
ਮੈਂ ਕਹੂੰਗਾ ਲੋਕੇਸ਼ਨ ਵੀ ਦੱਸ ਦਿਓ ਤੇ ਇੱਕ ਨਾਲ ਨਾਲ ਮੈਸੇਜ ਜ਼ਰੂਰ ਦਿਓ, ਕਿਉਂਕਿ ਲੋਕਾਂ ਨੂੰ ਉੱਥੇ ਮੈਸੇਜ ਦੀ ਬਹੁਤ ਲੋੜ ਆ, ਇੱਕ ਉਹ ਵੀ ਨਾਲ ਨਾਲ ਦੇ ਦਿਓ।
ਲੋਕੇਸ਼ਨ ਆਪਣੀ ਹੈਗੀ ਆ ਜੀ ਮੇਨ ਮਾਰਕੀਟ ਥ੍ਰੀ ਬੀ ਟੂ, ਆਪਣੀ ਗੁਰਦੁਆਰੇ ਵਾਲੀ ਸਾਈਡ ਤੋਂ ਜਦੋਂ ਆਪਾਂ ਮਾਰਕੀਟ 'ਚ ਐਂਟਰ ਹੁੰਦੇ ਆ, ਆਪਣਾ ਕਾਰਨਰ 'ਤੇ ਹੀ ਆਪਣਾ ਸਟਾਲ ਹੈ।
ਹੂੰ ਹੂੰ
ਸੋ ਲੋਕਾਂ ਨੂੰ ਸੁਨੇਹਾ ਮੇਰਾ ਇਹੀ ਹੈ ਵੀਰੇ, ਨਸ਼ੇ ਛੱਡੋ, ਹੈ ਨਾ, ਕੰਮਕਾਰ ਵੱਲ ਧਿਆਨ ਦਿਓ, ਆਪਣੇ ਮਾਂ ਪਿਓ ਵੱਲ ਦੇਖੋ।
ਹੂੰ ਹੂੰ
ਉਹਨਾਂ ਨੇ ਸਾਰੀ ਉਮਰ ਆਪਾਂ ਨੂੰ ਪਾਲਿਆ ਪੋਸਿਆ, ਐਡੇ ਕਰਿਆ, ਮਿਹਨਤ ਕਰਨ ਲਈ ਹੀ ਕਰਿਆ। ਇਹ ਤਾਂ ਹੈ ਨਹੀਂ ਵੀਰੇ ਘਰੇ ਬੈਠ ਕੇ ਖਾਈ ਜਾਓ ਜਾਂ ਲੁੱਟਾਂ ਖੋਹਾਂ ਕਰੀ ਜਾਓ ਜਾਂ ਨਸ਼ੇ ਕਰੀ ਜਾਓ।
ਹੂੰ
ਇਹਨਾਂ ਚੀਜ਼ਾਂ ਚੋਂ ਨਿਕਲੋ, ਥੋੜ੍ਹਾ ਮਿਹਨਤ ਕਰੋ, ਆਪਣਾ ਜਿੰਮ ਜੁੰਮ ਜਾਓ, ਵਧੀਆ ਖਾਓ ਪੀਓ, ਕੰਮ ਕਰੋ ਬਸ।
ਹੂੰ ਜਿਹੜੀ ਗਲਤੀਆਂ ਕੀਤੀਆਂ ਉਹ ਵੀ ਦੱਸ ਦਿਓ ਮਾੜੀ ਜੀਆਂ ਵੀ ਉਹ।
ਹਾਂ, ਬਸ ਜਿਹੜੀਆਂ ਸਾਡੇ ਤੋਂ ਹੋ ਗਈਆਂ ਬਾਈ, ਉਹ ਅਗਲਾ ਕੋਈ ਵੀ ਕੱਲ੍ਹ ਨੂੰ ਬੰਦਾ ਨਵਾਂ ਕੰਮ ਖੋਲ੍ਹਣ ਦੀ ਸੋਚ ਰਿਹਾ ਤਾਂ ਉਹ ਪਹਿਲਾਂ ਸਾਰਾ ਉਹਨੂੰ ਸਟੱਡੀ ਕਰੇ ਵੀ ਕਿਵੇਂ ਹੈ, ਕੀ ਬੱਚਤ ਹੈ, ਕੀ ਹੈ, ਕਿੰਨਾ ਰੈਂਟ ਆ।
ਹੂੰ
ਵੀ ਜੇ ਤਾਂ ਬੰਦੇ ਦੀ ਜੇਬ ਭਾਰ ਝੱਲਦੀ ਆ, ਦੇਖੋ ਸਿੱਧੀ ਜਿਹੀ ਗੱਲ ਆ, ਜਿਹਦੇ ਕੋਲੇ ਤਾਂ ਪਿਆ ਵਾਧੂ ਉਹ ਕਰ ਲਵੇ, ਬਟ ਜਿਹਦੇ ਕੋਲੇ ਬਜਟ ਪੂਰਾ ਪੂਰਾ ਆ ਉਹਨੂੰ ਥੋੜ੍ਹਾ ਸੋਚ ਸਮਝ ਕੇ ਦੇਖਣਾ ਪੈਣਾ ਆ।
ਹੂੰ ਹੂੰ
ਅੱਜ ਕੱਲ੍ਹ ਵੱਡਿਆਂ ਕੰਮਾਂ 'ਚ ਕੋਈ ਫਾਇਦਾ ਬਾਹਲਾ ਹੈ ਨਹੀਂ, ਖਰਚੇ ਜ਼ਿਆਦਾ ਨੇ।
ਹੂੰ
ਤਾਂ ਆਹ ਵਾਲੇ ਕੰਮ ਠੀਕ ਹੈ, ਜਿੰਨਾ ਵੀ ਹੈ ਚਲੋ ਦਿਹਾੜੀ ਦਾ ਕਰੀ ਤਾਂ ਜਾਂਦਾ ਬੰਦਾ
ਹੂੰ ਕੱਢ ਰਿਹਾ ਟਾਈਮ ਬਸ ਨਾ।
ਬਸ।
ਧੰਨਵਾਦ ਜੀ, ਧੰਨਵਾਦ।